ਬਾਈ ਜੀ ਮੌਜ। ਮੈਂ ਛੋਟ ਜਿਹਾ ਇੱਧਰ ਲੈਣ ਆਇਆ ਹਾਂ, ਚਲ ਗਿਆ ਉੱਧਰ। ਔਰ ਵੇਖੋ ਬਾਈ, ਮੀਂਹ ਤੇਜ਼ ਹੋ ਗਿਆ, ਆਪਾਂ ਜਾਣ ਹੀ ਵਾਲੇ ਸਾਂ ਤੇ ਮੀਂਹ। ਬਈ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਬਈ ਆਪਣੇ ਚੈਨਲ ਤੇ। ਬਈ ਬਹੁਤ ਚਿਰਾਂ ਤੋਂ ਵਲੌਗ ਨਹੀਂ ਆ ਰਿਹਾ। ਚੀਜ਼ ਦੇਖੋ ਫਿਰ ਉਹ ਖੜ ਗਈ। ਥੱਲੇ ਜਾ ਕੇ ਤੁਹਾਨੂੰ ਚੀਜ਼ ਦਿਖਾਉਂਦੇ ਹਾਂ, ਬੁਰਾ ਹਾਲ ਹੋਣਾ ਪਿਆ। ਚਲੋ ਜੀ, ਜਾ ਕੇ ਮਿਲਦੇ ਹਾਂ। ਇੰਦੀ ਗੱਲ ਕਰਨੇ ਮੈਂ, ਚੈੱਕ ਕਰੋ। ਤੇ ਚਲੋ ਜੀ ਬਾਈ, ਚੱਲਣੇ ਆ ਇਸ ਕਰਕੇ।
ਇੱਧਰ ਹਾਂ ਤੂੰ ਗੋਡਿਆਂ ਵੱਲ।
ਉਹ ਬਾਈ ਬਹੁਤ ਪਾਣੀ ਯਾਰ, ਇਸ ਕਰਕੇ ਆਪਣੀ ਵੀਡੀਓ ਨਹੀਂ ਆਉਂਦੀ। ਅੱਜ ਮੈਂ ਵਲੌਗ ਬਣਾਇਆ, ਮੈਂ ਕਿਹਾ ਚੱਲ ਪਰਾਂ ਵੀ ਗਾਇਸ ਉਦਣ ਗਏ ਆਪਾਂ ਕੱਲ। ਚਲੋ ਉਧਰ ਹੀ ਵੇਖਾਂਗੇ ਆਪਾਂ ਜਾ ਕੇ।
ਕਿੱਧਰ?
ਬਾਈਪਾਸ ਵੱਲ।
ਅੱਛਾ ਅੱਛਾ।
ਉੱਥੇ ਬਾਈ ਇੱਥੇ ਸਾਫ਼ ਪਾਣੀ ਬਹੁਤ ਨਜ਼ਾਰਾ, ਠੰਡਾ ਪਾਣੀ।
ਉੱਥੇ ਸਗੋਂ ਸਾਫ਼ ਪਾਣੀ ਆ।
ਇੱਥੇ ਠੰਡਾ ਹੈਗਾ ਵੈਸੇ, ਪਰ ਠੀਕ ਜਿਹਾ ਨੀ ਗਾ ਇੱਥੇ, ਤੁਹਾਨੂੰ ਦਿਖਾ ਨਹੀਂ ਸਕਦਾ ਹੁਣ, ਗੰਦ ਵਰਾਲ ਬੜਾ ਇੱਥੇ ਹਨਾ।
ਆਏ ਠੰਡਾ ਏ। ਕੀ ਕਦੇ ਨੇ।
ਭੈਣ ਚਾਹ ਕੀ ਆ ਗਈ। ਡੂੰਘਾ ਬਹੁਤ ਹੋ ਗਿਆ ਬਾਈ, ਤੁਹਾਨੂੰ ਦਿਖਾ ਨਹੀਂ, ਤੁਹਾਨੂੰ ਅੱਗੇ ਜਾ ਕੇ ਚਲੋ ਦਿਖਾਉਂਦੇ ਆ ਆਪਾਂ ਵਧੀਆ ਤਰੀਕੇ ਨਾਲ। ਉਹ ਪਾਣੀ ਚੈੱਕ ਕਰ ਲਓ ਬਾਈ। ਚਲੋ ਚੱਲਣੇ ਆ, ਜਾ ਰਹੇ ਆ ਮਸਤ।
ਜਿੱਥੇ ਵੀ ਜਾਂਦੇ ਹੋ ਪਾਣੀ ਲੈ ਆਉਂਦੇ ਹੋ, ਦੱਸੋ ਕਿੱਥੇ ਆਉਂਦੇ ਹੋ?
ਪਾਣੀ ਲੈ ਆਉਂਦੇ ਆ, ਪਾਣੀ ਲੈ ਆਉਂਦੇ ਆ। ਇੱਧਰ ਵੇਖੋ ਬਾਈ, ਝੁੱਗੀਆਂ ਵਗੈਰਾ ਵੀ ਲੋਕ।
ਜਿੱਥੇ ਵੀ ਜਾਂਦੇ ਹੋ ਪਾਣੀ ਲੈ ਆਉਂਦੇ ਹੋ, ਦੱਸੋ ਕਿੱਥੇ ਆਉਂਦੇ ਹੋ?
ਚੈੱਕ ਕਰ ਲਓ ਬਾਈ, ਇੱਧਰ ਤਾਂ ਠੀਕ ਹੈ ਫਿਰ ਵੀ ਹਨਾ।
ਜੱਟਾਂ ਦੇ ਆ ਕਾਕੇ ਬੱਲੀਏ।
ਚਲੋ ਜੀ। ਤੇਰੀ ਓਹੋ ਚਿੱਕੜ ਚਿੱਕੜ ਚ ਵੜ ਕੇ। ਇੱਧਰ ਆ ਜਾ। ਇੱਧਰ ਆ ਗਏ ਆ ਬਾਈ। ਚਲੋ ਜੀ ਹੁਣ ਆਪਾਂ ਆਹ ਵੇਖੋ ਕਿੰਨਾ ਸਾਫ਼ ਜਿਹਾ ਇਹਨੂੰ ਵੇਖਦਾ ਪਿਆ। ਪੱਥਰ ਵੇਖੋ ਕਿੰਨੇ ਸਾਫ਼ ਨੇ ਇਹਦੇ ਚ। ਪਿੱਛੇ ਹੋ ਜੀ, ਗੱਡੀ ਵੀ ਆਈ ਜਾਂਦੀ। ਪਰ ਉਧਰ ਜਾਣਾ ਸੀ। ਉਹ ਚਲੋ ਜੀ, ਹੁਣ ਆਂਦਾ ਪਿਆ, ਉਹਨਾਂ ਨੂੰ ਆਪਾਂ ਦਿਖਾ ਦਈਏ ਤੁਹਾਨੂੰ। ਆ ਵੇਖੋ ਬਾਈ, ਇਧਰੋਂ ਵੀ ਡੁੱਬਿਆ ਪਿਆ ਸਾਰਾ ਕੁਛ। ਇਧਰੋਂ ਉਹ ਤੇਰੀ ਡਿੱਗਣ ਲੱਗਾ। ਹਾਂ ਵੇਖੋ ਬਾਈ, ਸਾਰਾ ਬਈ ਨਾਸ ਹੀ ਵੱਜਿਆ ਹੋਇਆ ਪੂਰਾ। ਉਧਰੋਂ ਵੀ ਦਿਖਾਉਂਦੇ ਆ ਤੁਹਾਨੂੰ ਜਾ ਕੇ ਹੁਣ ਆਪਾਂ। ਚਲੋ ਜੀ ਬਈ, ਬੀਜ ਵਾਂਗੂ ਲਹਿਰਾਂ ਜੀ ਆਉਂਦੀਆਂ ਨੇ ਇੱਥੇ। ਆ ਵੇਖੋ ਬਾਈ ਪਾਣੀ ਦੀਆਂ। ਆ ਵੇਖੋ ਬਾਈ ਇੱਥੇ ਪਾਣੀ, ਆ ਵੇਖੋ ਬਾਈ ਪਾਣੀ ਦਾ ਕੀ ਹਾਲ ਬਣਿਆ ਪਿਆ। ਬਾਈ ਫੁੱਲ ਕਿੱਡਾ ਵਧੀਆ ਲੱਗ ਰਿਹਾ ਤੁਹਾਡੇ ਸਾਹਮਣੇ। ਉਦੋਂ ਦਾ ਵੇਖਣਾ ਕਿ ਤੱਕ ਆਇਆ ਨਹੀਂ, ਬਹੁਤ ਟਾਈਮ ਲਾਉਂਦਾ ਪਿਆ। ਚਲੋ ਹੁਣ ਵੇਖੋ ਪਾਣੀ ਨਾਲ ਕੀ ਬਣਿਆ ਪਿਆ ਹਾਲ। ਚਲੋ ਵੇਖਦੇ ਹਾਂ। ਫਾਈਨਲੀ ਆ ਚੁੱਕਿਆ, ਬਹੁਤ ਟਾਈਮ ਲੱਗ ਗਿਆ।
ਫੜ ਆ ਫੜ।
ਖੜ ਜਾ, ਘੁੱਟ ਕੇ ਖੜ ਖੜ ਜੋ, ਖੜ ਜੋ, ਖੜ ਜੋ।
ਮੈਂ ਚੀਜ਼ ਖੋਲਣਾ। Tiger crunch. ਲੜਕੀ।
ਚਲੋ ਜੀ, ਚੱਲਣੇ ਹੁਣ ਆਪਾਂ ਮਾੜਾ ਜਿਹਾ। ਆਹ ਵੇਖੋ ਬਈ ਲਹਿਰਾਂ।
ਖਾਏਗਾ?
ਮੈਂ ਕਹਿੰਦਾ ਪਿਆ ਬੀਜ ਵਾਲਾ ਪੂਰਾ ਮਾਹੌਲ ਬਣਿਆ ਹੋਇਆ ਹਨਾ।
ਖਾਏਗਾ? ਖਾਏਗਾ?
ਤੇ ਬਾਈ ਚਲੋ ਹੁਣ ਚੱਲਣੇ ਆਪਾਂ। ਪੱਥਰ ਵੇਖੋ ਕਿੱਡਾ ਵਧੀਆ ਲੱਗ ਰਿਹਾ, ਨਿੱਕਾ ਨਿੱਕਾ ਛੋਟਾ ਛੋਟਾ।
ਕੁਛ ਲੈਣ।
ਫੜੋ ਇਸਕੋ।
ਬਾਇਓ।
ਗੱਲ ਦੱਸਨੇ ਤੁਹਾਨੂੰ ਅੱਗੇ ਜਾ ਕੇ ਕੀ ਹੋਇਆ ਬਾਈ। ਚਲੋ ਵਾਪਸ ਚਲੋ, ਇੱਥੋਂ ਨਿਕਲੀਏ ਪਹਿਲਾਂ ਫਿਰ। ਆਹ ਪਾਣੀ ਬੜਾ ਬਾਈ ਠੰਡਾ, ਨਜ਼ਾਰਾ।
ਓਏ।
ਖਾਣਾ ਨਹੀਂ ਦਿਖਾਣਾ ਨਹੀਂ, ਨਾਮ ਕੱਟਣਾ ਪੈਣਾ। ਹਾਂਜੀ।
ਬਿੱਟੂ।
ਬਾਈ ਨਾ 2024 ਚ ਵੀ ਪਹਿਲਾਂ ਆਇਆ ਸੀ ਪਾਣੀ, ਹੈ ਨਾ? 23 ਚ ਆਇਆ ਸੀ ਨਾ? ਹਾਂ। ਤੇ ਅੰਕਲ ਕਹਿੰਦਾ 2023 ਮੈਂ ਆਇਆ ਥਾ ਨਾ। ਮੈਂ ਕਿਹਾ ਸਹੀ ਪਕੜੇ ਹੋ। ਕਹਿੰਦਾ ਨਹੀਂ ਅੰਕਲ, ਜ਼ਿਆਦਾ ਆਇਆ ਇਸ ਤੇ। ਚਲੋ ਬਾਈ ਚੱਲਣੇ ਆ ਹੁਣ। ਬਾਈ ਆਪਾਂ ਪਰਾਂ ਜਾਵਾਂਗੇ, ਉੱਧਰ ਦਿਖਾਉਂਦੇ ਆ ਤੁਹਾਨੂੰ ਬਾਈਪਾਸ ਵੱਲ। ਚਲੋ ਜੀ, ਚਲੋ ਬਾਈ ਤੁਸੀਂ ਮਾਹੌਲ।
ਮਾਹੌਲ ਪੂਰਾ ਵੇਖ ਲਈ।
ਨਿਕਲ ਗਿਆ ਮੈਂ ਛੋਟ ਜਿਹਾ ਇੱਧਰ ਲੈਣ ਆਇਆ ਹਾਂ, ਚਲ ਗਿਆ ਉੱਧਰ। ਓ ਖੜ ਜਾ। ਚਲੋ ਬਾਈ ਆ ਗਏ ਮੇਰੇ। ਤੁਹਾਨੂੰ ਸਿੱਧਾ ਉਦੋਂ ਹੀ ਮਿਲਾਂਗੇ ਬਾਈਪਾਸ ਤੇ ਜਾਣਾ, ਬੱਦਲ ਵੀ ਹੋ ਗਿਆ। ਚਲੋ ਬਾਈ। ਹਾਂਜੀ ਬਾਈ, ਮੀਂਹ ਬਾਈ ਵੀ ਕਿੰਨਾ ਬਹੁਤ ਤੇਜ਼ ਹੋ ਗਿਆ ਹੈ। ਤੇ ਚਲੋ ਹੁਣ ਤੁਹਾਨੂੰ ਆਪਾਂ ਬਾਹਰ ਨੂੰ ਚੱਲਦੇ ਹਾਂ, ਆਪਾਂ ਚੱਲਣ ਹੀ ਵਾਲੇ ਹਾਂ ਬਾਈ, ਮੀਂਹ ਬਹੁਤ ਤੇਜ਼ ਹੋ ਗਿਆ ਵੇਖੋ ਬਾਈ। ਤੇ ਜੀ ਬਾਈ ਆਪਾਂ ਬਾਈ ਨੈਕਸਟ ਵਲੋਗ 'ਚ ਜਾਵਾਂਗੇ ਬਾਈ ਉੱਥੇ ਬਾਈਪਾਸ ਤੇ। ਤੇ I hope ਤੁਹਾਨੂੰ ਬਾਈ ਆਪਣੀ ਅੱਜ ਦੀ ਵੀਡੀਓ ਤੇ ਲੱਗੀ, ਵੀਡੀਓ ਨੂੰ ਕਰੋ ਲਾਈਕ, ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਮਿਲਣਾ ਕਿਸੇ ਘੈਂਟ ਵਿੱਚ, ਟਿਲ then take care, ਰੱਬ ਰਾਖਾ ਜੀ, ਬਾਏ ਬਾਏ।